ਅਸਲੀ ਗਾਹ ਤਾਂ ਬਾਹਰ ਹੈ ਜਿਹੜਾ ਪਿਆ ਹੋਇਆ, ਤਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਹੈਪੀ ਹੋਲੀ, ਹੋਲੀ, ਹੈਪੀ ਹੋਲੀ ਜਿਹੜੇ ਨਾਰੇ ਲੱਗ ਰਹੇ ਆ। ਪੁਲਿਸ ਪ੍ਰਸ਼ਾਸਨ ਜਿਹੜਾ ਮੁਸਤੈਦ ਹੈ ਚੰਡੀਗੜ੍ਹ ਦੇ ਵਿੱਚ ਪੂਰੀ ਤਰ੍ਹਾਂ। ਲਗਾਤਾਰ ਗਾਹ ਪਾ ਛੱਡਿਆ ਪਤੰਦਰਾਂ ਨੇ ਇੱਕ ਵਾਰੀ ਹੋਲੀ ਦੇ ਨਾਲ, ਦੇਖ ਸਕਦੇ ਹੋ ਤੁਸੀਂ। ਚੰਡੀਗੜ੍ਹ ਦੇ ਵਿੱਚ ਪੂਰਾ ਜਿਹੜਾ ਨੌਜਵਾਨਾਂ ਦੇ ਵੱਲੋਂ ਪੂਰਾ ਇੱਕਦਮ ਖੜਤੱਲ ਮਚਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਖੁੱਤੀ ਪਾ ਰਹੇ ਨੇ ਨੌਜਵਾਨ ਪੂਰੇ। ਇੱਧਰ ਦੁਕਾਨਾਂ ਦੀ ਜਿਹੜੀ ਵਿਕਰੀ ਵੀ ਫੁੱਲ ਹੋ ਰਹੀ ਹੈ ਰੰਗਾਂ ਦੀ, ਅਲੱਗ-ਅਲੱਗ ਕਲਰਸ ਦੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਕਰਾਊਡ ਹੈ ਇੱਥੇ ਇਕੱਠਾ ਹੋਣਾ ਲਗਾਤਾਰ ਸ਼ੁਰੂ ਹੋ ਗਿਆ। ਤਾਂ ਰੋਡਾਂ ਦੇ ਉੱਪਰ ਭਾਰੀ ਜਿਹੜੇ ਇਕੱਠ ਨੇ ਮੁੰਡੇ ਕੁੜੀਆਂ ਦੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਨੌਜਵਾਨ ਵੀਰ ਆਪਣੇ ਵੱਡੇ ਜਿਹੜੇ ਕਾਫਲੇ ਉਹਨਾਂ ਦੇ ਵੱਲੋਂ। ਤਾਂ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਦੀ ਹੋਲੀ ਤੁਸੀਂ ਦੇਖੀ ਨਹੀਂ ਹੋਣੀ ਪਹਿਲਾਂ ਕਦੇ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਫਨ ਹੈ ਨੌਜਵਾਨ ਕਰ ਰਹੇ ਨੇ। ਤਾਂ ਵਧੀਆ ਜਿਹੜਾ ਮਾਹੌਲ ਹੈ ਦੇਖਣ ਨੂੰ ਮਿਲੇਗਾ ਤੁਹਾਨੂੰ, ਤਾਂ ਦੇਖ ਸਕਦੇ ਹੋ ਤੁਸੀਂ। ਦੇਖ ਰਹੇ ਹੋ ਤੁਸੀਂ, Live ਨਹੀਂ ਹੈਗਾ, ਟੈਨਸ਼ਨ ਨਾ ਲੈ। ਤਾਂ ਦੇਖ ਰਹੇ ਹੋ ਤੁਸੀਂ ਭੰਗੜਾ ਪਾ ਰਹੇ ਨੇ ਨੌਜਵਾਨ ਉਧਰ, ਪੂਰੀ ਹੋਲੀ ਦੇ ਮਾਹੌਲ 'ਚ ਰੰਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਉਧਰ ਗਾਣੇ ਜਿਹੜੇ ਲਾ ਕੇ ਭੰਗੜਾ ਪਾ ਰਹੇ ਨੇ ਪੂਰੇ। ਹੁਣ ਯੂਨੀਵਰਸਿਟੀ ਦੇ ਸਟੂਡੈਂਟ ਨੇ ਸਾਰੇ ਹੀ ਬਾਹਰ ਨੂੰ ਆ ਗਏ ਨੇ, ਬਾਹਰ ਆ ਕੇ ਜਿਹੜਾ ਚਿੱਲ ਕੀਤਾ ਜਾ ਰਿਹਾ, ਇਹਨਾਂ ਵੱਲੋਂ ਭੰਗੜੇ ਪਾਏ ਜਾ ਰਹੇ ਨੇ। ਤਾਂ ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਜਿਹੜਾ ਪੂਰਾ ਫਨ ਕੀਤਾ ਜਾ ਰਿਹਾ, ਚਿੱਲ ਕੀਤਾ ਜਾ ਰਿਹਾ। ਨੌਜਵਾਨ ਵੀਰ ਇੱਕਦਮ ਪੂਰਾ ਫਨ ਦੇ ਵਿੱਚ ਬਿਜ਼ੀ ਹੋ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਗੋਪਾਲਸ ਦੇ ਮੂਹਰੇ ਚੰਡੀਗੜ੍ਹ ਜਿਹੜਾ ਗੋਪਾਲਸ ਹੈ 15 ਸੈਕਟਰ ਦੇ ਵਿੱਚ, ਤਾਂ ਉੱਥੇ ਪੂਰੇ ਜਿਹੜੇ ਰੌਣਕ ਹੈ 15 ਡੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪੂਰੀਆਂ ਸਪਰੇਆਂ ਕਲਰ ਦੇ ਨਾਲ ਨੌਜਵਾਨਾਂ ਦੇ ਵੱਲੋਂ ਇੱਕ ਵਾਰ ਖੁੱਤੀ ਪਾਈ ਜਾ ਰਹੀ ਹੈ। ਇੱਥੇ ਪੂਰਾ ਮਾਹੌਲ ਹੈ ਜਿਹੜਾ ਇੱਕਦਮ ਬਣਿਆ ਹੋਇਆ ਵਧੀਆ। ਤਾਂ ਜੇਕਰ ਤੁਸੀਂ ਹੋਲੀ ਖੇਡਣ ਦੇ ਚਾਹਵਾਨ ਹੋ, ਜੇਕਰ ਚਿੱਲ ਕਰਨਾ, ਨਜ਼ਾਰਾ ਲੈਣਾ, ਤਾਂ ਪੂਰਾ ਤੁਸੀਂ ਵੀ ਚੰਡੀਗੜ੍ਹ ਦੇ 15 ਸੈਕਟਰ ਦੇ ਵਿੱਚ ਹੋਲੀ ਆ ਕੇ ਖੇਡੋ, Punjab University ਦੇ ਵਿੱਚ ਹੋਲੀ ਆ ਕੇ ਖੇਡੋ। ਦੇਖ ਸਕਦੇ ਹੋ ਤੁਸੀਂ ਕਿੰਨੇ ਨੌਜਵਾਨ ਨੇ ਜਿਹੜੇ ਭੰਗੜਾ ਪਾਉਣ ਲੱਗੇ ਨੇ ਬਾਹਰ ਆ ਕੇ। ਤਾਂ ਜਿਹੜਾ ਕਰਾਊਡ ਹੈ ਬਹੁਤ ਹੀ ਜ਼ਿਆਦਾ। ਹੈਪੀ ਹੋਲੀ, ਹੈਪੀ ਹੋਲੀ ਜਿਹੜੀ ਨਾਰੇ ਲੱਗ ਰਹੇ ਨੇ ਹੈਪੀ ਹੋਲੀ ਦੇ, ਤਾਂ ਤੁਸੀਂ ਦੇਖ ਰਹੇ ਹੋ। ਉਧਰ ਅਸੀਂ ਤੁਹਾਨੂੰ ਹੋਰ ਵੀ ਨੌਜਵਾਨ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਨੌਜਵਾਨਾਂ ਦੇ ਵੱਲੋਂ ਹੋਲੀ ਦਾ ਚਿੱਲ ਕੀਤੀ ਜਾ ਰਹੀ ਹੈ, ਹੋਲੀ ਮਨੋਰੰਜਨ ਪੂਰਾ ਚੱਲ ਰਿਹਾ। ਦੇਖ ਸਕਦੇ ਹੋ ਤੁਸੀਂ ਫੁੱਲ ਜਿਹੜੀਆਂ ਦੁਕਾਨਾਂ ਦੇ ਮੂਹਰੇ ਭੰਗੜਾ ਪੈ ਰਿਹਾ। ਪੂਰੇ ਹੀ ਸਟੂਡੈਂਟ ਜਿਹੜੇ ਨੌਜਵਾਨ ਵੀਰ ਨੇ ਉਹ ਆ ਗਏ ਨੇ ਇੱਥੇ, ਭੰਗੜਾ ਪਾ ਰਹੇ ਨੇ। ਹੋਲੀ ਦੇ ਨਾਲ ਇੱਕ ਦੂਜੇ ਨੂੰ ਰੰਗਾਂ ਦੇ ਨਾਲ ਲਬੇੜਿਆ ਜਾ ਰਿਹਾ। ਇਹ ਵੀ ਰੰਗ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੇ ਰੰਗ ਪ੍ਰਮਾਤਮਾ ਸਾਰਿਆਂ ਦੀ ਜ਼ਿੰਦਗੀ ਨੂੰ ਰੰਗ ਜਿਹੜੇ ਵਧੀਆ ਵਧੀਆ ਰੰਗ ਚੜਾਵੇ। ਤਾਂ ਤੁਸੀਂ ਦੇਖ ਰਹੇ ਹੋ ਪੂਰਾ ਚਿੱਲ ਕੀਤਾ ਜਾ ਰਿਹਾ ਨੌਜਵਾਨਾਂ ਦੇ ਵੱਲੋਂ। ਜੇਕਰ ਗੱਲ ਕਰੀਏ ਪੰਜਾਬ, ਹਰਿਆਣਾ, ਹਿਮਾਚਲ, ਇੱਥੇ ਤਿੰਨੇ ਜਿਹੜੇ ਜ਼ਿਲ੍ਹੇ ਨੇ, ਤਿੰਨੇ ਸੌਰੀ ਮਾਫ ਕਰਨਾ, ਤਿੰਨੇ ਸਟੇਟਾਂ ਜਿਹੜੀਆਂ ਇੱਥੇ ਇਕੱਠੀਆਂ ਹੋ ਗਈਆਂ ਨੇ। ਤਾਂ ਹੁਣ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੋਲੀ ਆ ਉਹ ਖੇਡੀ ਜਾ ਰਹੀ ਹੈ। ਤਾਂ ਤੁਸੀਂ ਦੇਖ ਰਹੇ ਹੋ ਬਾਈ ਨੌਜਵਾਨ ਵੀਰ ਇੱਥੇ ਆ ਕੇ ਹੋਲੀ ਦਾ ਜਿਹੜਾ ਰੰਗ ਮਾਣ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜਿਹੜਾ ਵਧੀਆ ਮਾਹੌਲ ਇੱਥੇ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਗਿਆ। ਪਿਆਰ ਮੁਹੱਬਤ ਦੇ ਨਾਲ ਸਾਰੇ ਜਣੇ ਹੋਲੀ ਖੇਡ ਰਹੇ ਨੇ। ਜੇਕਰ ਗੱਲ ਕਰੀਏ ਸਾਰੇ ਹੀ ਸਟੂਡੈਂਟ ਨੇ Punjab University ਦੇ, ਤਾਂ ਸਟੂਡੈਂਟਾਂ ਨੂੰ ਜਦੋਂ ਪ੍ਰਸ਼ਾਸਨ ਦੇ ਵੱਲੋਂ ਅੰਦਰ ਰੋਕਿਆ ਗਿਆ ਤਾਂ ਬਾਹਰ ਫਿਰ ਆ ਕੇ ਬਹੁਤ ਇਹਨਾਂ ਦੇ ਵੱਲੋਂ ਜਿਹੜਾ ਫਨ ਸ਼ਨ ਆ ਉਹ ਕੀਤਾ ਗਿਆ। ਤਾਂ ਤੁਸੀਂ ਦੇਖ ਰਹੇ ਹੋ ਆਂਟੀ ਜੀ ਵੀ ਨੌਜਵਾਨ ਸਟੂਡੈਂਟਾਂ ਦੇ ਜਿਹੜੇ ਫਨ ਨੂੰ ਦੇਖ ਕੇ ਵੀਡੀਓ ਬਣਾਉਣ ਲੱਗ ਪਏ ਨੇ, ਆ ਰਹੇ ਨੇ। ਹੋਰ ਵੀ ਨੌਜਵਾਨ ਇੱਥੇ ਇਕੱਠੇ ਹੋ ਰਹੇ ਨੇ। ਵੱਡਾ ਇਕੱਠ ਹੈ ਜਿਹੜਾ Punjab University ਦੇ ਨੌਜਵਾਨਾਂ ਵੱਲੋਂ ਹੋਇਆ ਹੋਇਆ। ਤਾਂ ਹੋਲੀ ਦਾ ਜਿਹੜਾ ਮਾਹੌਲ ਹੈ ਤੁਹਾਨੂੰ 15 ਸੈਕਟਰ ਦੇ ਵਿੱਚ ਦੇਖਣ ਨੂੰ ਅੱਜ ਬਹੁਤ ਹੀ ਘੈਂਟ ਜਿਹੜਾ ਮਾਹੌਲ ਹੈ ਉਹ ਦਿਖੇਗਾ। ਤਾਂ ਤੁਸੀਂ ਦੇਖ ਰਹੇ ਹੋ ਯੂਨੀਵਰਸਿਟੀ ਸਾਰੀ ਹੀ ਜਿਹੜੀ ਅੰਦਰੋਂ ਖਾਲੀ ਹੋ ਗਈ, ਤਾਂ ਬਾਹਰ ਆ ਕੇ ਜਿਹੜਾ ਚਿੱਲ ਹੈ ਨੌਜਵਾਨਾਂ ਦੇ ਵੱਲੋਂ ਇੰਜੋਏ ਉਹ ਕੀਤਾ ਜਾ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤਾਂ ਦੇਖ ਰਹੇ ਹੋ ਤੁਸੀਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਨੌਜਵਾਨ ਇੱਥੇ ਬਾਹਰ ਆ ਕੇ ਜਿਹੜਾ ਫਨ ਹੈ ਉਹ ਕਰਨ ਲੱਗੇ ਨੇ। ਤਾਂ ਇਹਨਾਂ ਦੇ ਵੱਲੋਂ ਦੇਖ ਸਕਦੇ ਹੋ ਤੁਸੀਂ।
ਹੱਥਾਂ ਦੇ ਵਿੱਚ ਕਲਰਸ ਆਪਣੇ ਲਿਆ ਕੇ ਬਾਹਰ ਆ ਕੇ ਕਲਰਸ ਦੇ ਨਾਲ ਇੱਕ ਦੂਜੇ ਨੂੰ ਹੋਲੀ ਦੇ ਰੰਗਾਂ 'ਚ ਲਪੇਟਦੇ ਨੇ, ਹੋਲੀ ਦੇ ਰੰਗਾਂ ਦੇ ਵਿੱਚ ਰੰਗ ਰਹੇ ਨੇ ਬਾਹਰ ਆ ਕੇ। ਤਾਂ ਤੁਸੀਂ ਦੇਖ ਰਹੇ ਹੋ ਆਪਣੇ ਪੰਜਾਬੀ ਸਰਦਾਰ ਨੌਜਵਾਨ ਵੀ ਆਪਣੇ ਪੂਰੇ ਪਹੁੰਚ ਰਹੇ ਨੇ ਹੂਬਹੂ। ਤਾਂ ਦੇਖ ਰਹੇ ਹੋ ਤੁਸੀਂ, ਹੱਸ ਰਹੇ ਨੇ ਕਿ ਘਰਦਿਆਂ ਨੂੰ ਵੀ ਨਾ ਪਤਾ ਲੱਗੇ ਕਿ ਸਾਡਾ ਪੁੱਤ ਗਿਆ ਤਾਂ ਪੜ੍ਹਨਾ ਹੈ, ਪਰ ਇਹ ਨਹੀਂ ਨਾ ਪਤਾ ਕਿ ਅੱਜ ਹੋਲੀ, ਅੱਜ ਹੜ੍ਹ ਰਿਹਾ ਹੈ। ਅੱਗੇ ਤਾਂ ਭਾਵੇਂ ਪੜ੍ਹ ਰਿਹਾ ਹੋਵੇ, ਪਰ ਅੱਜ ਪੂਰੀ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਹੜ੍ਹ ਰਿਹਾ ਹੈ। ਨੌਜਵਾਨ ਬਹੁਤ ਹੀ ਜਿਹੜੇ ਸਵੇਰ ਦੇ ਚਿੱਲ ਕਰਨ ਲੱਗੇ ਹੋਏ ਨੇ, ਤਾਂ ਲਗਾਤਾਰ ਰੰਗਾਂ ਦੇ ਨਾਲ ਖੇਡ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿੰਨਾ ਫਨ ਕਰ ਰਹੇ ਨੇ। ਪੂਰਾ ਮਾਹੌਲ ਇੱਥੇ ਚੰਡੀਗੜ੍ਹ ਦੇ ਵਿੱਚ 15 ਸੈਕਟਰ 'ਚ ਬਹੁਤ ਘੈਂਟ ਮਾਹੌਲ ਜਿਹੜਾ ਹੋਲੀ ਦਾ ਹੋਇਆ ਹੋਇਆ ਦੇਖਣ ਨੂੰ ਮਿਲੇਗਾ ਤੁਹਾਨੂੰ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੇ ਜਿਹੜੇ ਨੌਜਵਾਨ ਨੇ ਤਾਂ ਇੱਥੇ ਆ ਰਹੇ ਨੇ। ਰੰਗ ਦੇ ਯਾਰ ਥੋੜ੍ਹਾ ਜਿਹਾ। ਤਾਂ ਦੇਖ ਰਹੇ ਹੋ ਤੁਸੀਂ, ਹੈਪੀ ਹੋਲੀ, ਹੈਪੀ ਹੋਲੀ ਸਾਰੇ ਕਰਦੇ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਹੋਰ ਬਹੁਤ ਸਾਰੇ ਨੌਜਵਾਨ, ਕੁੜੀਆਂ ਵੀ ਹੋਲੀ ਬਹੁਤ ਵਧੀਆ ਤਰੀਕੇ ਨਾਲ ਖੇਡ ਰਹੀਆਂ ਨੇ। ਤਾਂ ਦੇਖ ਰਹੇ ਹੋ ਤੁਸੀਂ, ਹੈਪੀ ਹੋਲੀ, ਹੈਪੀ ਹੋਲੀ ਸਾਰੇ ਕਰਦੇ ਨਜ਼ਰ ਆ ਰਹੇ ਨੇ। ਤਾਂ ਰੰਗ ਅੱਜ ਕੋਈ ਵੀ ਗੁੱਸਾ ਨਹੀਂ ਕਰ ਰਿਹਾ ਅੱਜ ਰੰਗ ਦਾ, ਤਾਂ ਸਾਰੇ ਇੱਕ ਦੂਜੇ ਦੇ ਰੰਗ ਲਾ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ। ਹੈਪੀ ਹੋਲੀ ਬਾਈ, ਹੈਪੀ ਹੋਲੀ, ਹੈਪੀ ਹੋਲੀ ਜੀ, ਹੈਪੀ ਹੋਲੀ। ਤਾਂ ਤੁਸੀਂ ਦੇਖ ਰਹੇ ਹੋ ਹੈਪੀ ਹੋਲੀ ਦਾ ਜਿਹੜਾ ਇੱਕ ਨਾਰਾ, ਇੱਕ ਹੈਪੀ ਹੋਲੀ ਦੇ ਸਿੰਬਲ ਹੈ ਹੈਪੀ ਹੋਲੀ ਦਾ, ਹੈਪੀ ਹੋਲੀ, ਹੈਪੀ ਹੋਲੀ ਕਹਿ ਕੇ ਸਾਰਿਆਂ ਦੇ ਰੰਗ ਲਾਈ ਜਾ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਰੌਣਕਾਂ ਹੀ ਰੌਣਕਾਂ ਲੱਗੀਆਂ ਪਈਆਂ ਨੇ। ਤਾਂ ਅੱਜ ਚੰਡੀਗੜ੍ਹ ਦੇ 15 ਸੈਕਟਰ ਦੇ ਵਿੱਚ ਹੈਪੀ ਹੋਲੀ ਬਾਈ। ਤਾਂ ਤੁਸੀਂ ਦੇਖ ਰਹੇ ਹੋ ਬਾਈ, ਰੰਗਾਂ ਦੇ ਨਾਲ ਇੱਕ ਦੂਜੇ ਨੂੰ ਲਬੇੜ ਰਹੇ ਨੇ। ਤਾਂ ਬਹੁਤ ਹੀ ਜਿਹੜਾ ਵਧੀਆ ਮਾਹੌਲ ਹੈ। ਬਾਈ ਨਾਲੇ ਵੀਡੀਓ ਬਣਾ ਰਿਹਾ, ਨਾਲੇ ਵਾਜਾ ਵੀ ਵਜਾ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਨੌਜਵਾਨਾਂ ਨੇ ਪੂਰੇ ਰੰਗਾਂ ਦੇ ਜਿਹੜੇ ਨਜ਼ਾਰੇ ਲਏ ਨੇ, ਸਾਰੇ ਹੀ ਆਪਣੇ ਰੰਗਾਂ ਦੇ ਵਿੱਚ ਹੀ ਰੰਗੇ ਹੋਏ ਨੇ। ਸੋ ਹੈਪੀ ਹੋਲੀ, ਹੈਪੀ ਹੋਲੀ ਦਾ ਜਿਹੜਾ ਇੱਕ ਸੁਨੇਹਾ ਦਿੰਦੇ ਨੌਜਵਾਨ ਰੋਡਾਂ ਤੇ ਲਗਾਤਾਰ ਚਿੱਲ ਕਰਦੇ ਨਜ਼ਰ ਆ ਰਹੇ ਨੇ ਤੁਹਾਨੂੰ। ਤਾਂ ਦੇਖ ਰਹੇ ਹੋ ਤੁਸੀਂ, ਇਹ ਵੀਰ ਦੇਖ ਸਕਦੇ ਹੋ ਤੁਸੀਂ। ਹੈਪੀ ਹੋਲੀ ਜੀ, ਹੈਪੀ ਹੋਲੀ, ਹੈਪੀ ਹੋਲੀ ਦਾ ਦੇਖ ਰਹੇ ਹੋ ਤੁਸੀਂ, ਆਨੰਦ ਮਾਣ ਰਹੇ ਹੋ। ਚੰਡੀਗੜ੍ਹ ਦੇ 15 ਸੈਕਟਰ ਦੇ ਵਿੱਚ ਨੌਜਵਾਨਾਂ ਨੇ ਪੂਰੇ ਰੌਣਕ ਮੇਲੇ ਇੱਥੇ ਲਾਏ ਹੋਏ ਨੇ, ਪੂਰੇ ਰੰਗ ਬੰਨੇ ਹੋਏ ਨੇ ਚੰਡੀਗੜ੍ਹ ਦੇ। ਦੇਖ ਸਕਦੇ ਹੋ ਤੁਸੀਂ ਮਾਹੌਲ ਬਹੁਤ ਵਧੀਆ ਜਿਹੜਾ ਮਾਹੌਲ ਹੈ ਨੌਜਵਾਨਾਂ ਦੇ ਵੱਲੋਂ ਬਣਾਇਆ ਹੋਇਆ। ਤਾਂ ਇੱਥੇ ਬਹੁਤ ਸਾਰੀਆਂ ਸਟੇਟਾਂ ਤੋਂ ਜਿਹੜੇ ਸਟੂਡੈਂਟ ਨੇ ਇਕੱਠੇ ਨੇ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਹੋਲੀ ਦਾ ਜਿਹੜਾ ਆਨੰਦ ਮਾਣ ਰਹੇ ਨੇ।
ਤਾਂ ਅਸੀਂ ਵੀ ਆਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਇਹ ਜਿਹੜੀ ਹੋਲੀ ਹੈ, ਪ੍ਰਮਾਤਮਾ ਕਰੇ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਸਾਰੇ ਹੀ ਰੰਗ ਭਰੇ ਜਾਣ, ਤੁਸੀਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਇਸੇ ਤਰ੍ਹਾਂ ਸਾਰਿਆਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਹੋਲੀਆਂ ਇਕੱਠੇ ਹੋ ਕੇ ਮਨਾਓ। ਸੋ ਬਹੁਤ ਵਧੀਆ ਮਾਹੌਲ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਤਾਂ ਕਿਤੇ ਨਾ ਕਿਤੇ ਜਦੋਂ ਵੀ ਕੋਈ ਵੀ ਆਉਂਦਾ, ਕੋਈ ਰੰਗ ਦੀ ਮੁੱਠੀ ਸੁੱਟ ਜਾਂਦਾ ਹੈ, ਕੋਈ ਸਪਰੇਅ ਕਰ ਜਾਂਦਾ ਹੈ, ਚੱਲੀ ਜਾ ਰਿਹਾ ਤੇ ਬਸ ਕੰਮ ਪੂਰੇ 2-3 ਘੰਟੇ ਜਿਹੜਾ ਮਾਹੌਲ ਹੈ ਇੱਦਾਂ ਹੀ ਬਣਿਆ ਹੋਇਆ। ਚੰਡੀਗੜ੍ਹ ਦੇ 15 ਸੈਕਟਰ ਦੇ ਵਿੱਚ, 14-15 ਸੈਕਟਰ ਦੇ ਵਿੱਚ ਸਟੂਡੈਂਟ ਸਾਰੇ ਹੀ ਆ ਗਏ ਨੇ, ਬਾਹਰ ਆ ਕੇ ਹੋਲੀ ਖੇਡਣ ਲੱਗੇ ਨੇ, ਕਿਉਂਕਿ ਅੰਦਰ ਪ੍ਰਸ਼ਾਸਨ ਦੇ ਵੱਲੋਂ ਇੱਕ ਬੰਦਿਸ਼ ਜੀ ਲਗਾ ਦਿੱਤੀ ਗਈ ਸੀ। ਬੰਦਿਸ਼ ਨੂੰ ਜਿਹੜੇ ਉਹ ਬਰਦਾਸ਼ਤ ਨਾ ਕਰਦੇ ਹੋਏ ਨੌਜਵਾਨ ਸਾਰੇ ਹੀ ਜਿਹੜੇ ਬਾਹਰ ਆ ਗਏ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਹੋਲੀ ਹੈ ਜਿਹੜੀ ਖੇਡੀ ਜਾ ਰਹੀ ਹੈ।
ਯਾਰ 7% ਰਹੇਗਾ, ਫੋਨ ਆ ਜਾਂਦਾ ਹੈ। ਉਹ ਫੋਨ 7।
ਤਾਂ ਦੇਖ ਸਕਦੇ ਹੋ ਤੁਸੀਂ, ਮੈਂ ਬਣਾ ਦੇਣਾ ਯਾਰ, ਲਓ ਮੈਂ Live ਹੀ ਛੱਡਣੀ ਹੈ, ਖੜ੍ਹ ਜਾਓ 2 ਮਿੰਟ ਇੱਥੇ। ਦੇਖ ਸਕਦੇ ਹੋ ਤੁਸੀਂ ਬਾਈ ਹੁਣੀ। ਕਿਹੜੇ ਬਾਈ, ਕਿੱਥੋਂ, ਕਿਹੜਾ ਏਰੀਆ ਆਪਣਾ? ਬਠਿੰਡਾ। ਬਠਿੰਡੇ ਵਾਲੇ ਤੁਸੀਂ ਦੇਖ ਰਹੇ ਹੋ, PB03 ਵਾਲੇ। ਕਹਿੰਦੇ ਬਠਿੰਡੇ ਵਾਲੇ ਹਰ ਪਾਸੇ ਮੋਹਰੇ ਹੁੰਦੇ ਆ, ਇਹ ਗੱਲ ਪੱਕੀ ਹੈ ਬਾਈ। ਜਿੱਥੇ ਮਰਜ਼ੀ ਚੱਲਿਓ, ਭਾਵੇਂ ਚੰਦ ਤੇ ਚੱਲਿਓ, ਇੱਕ ਨਾ ਇੱਕ ਅੱਧਾ ਬਾਈ ਤੁਹਾਨੂੰ ਬਠਿੰਡੇ ਦਾ ਮਿਲੂਗਾ ਹੀ ਮਿਲੂਗਾ ਜ਼ਰੂਰ। ਪਰ ਇੱਥੇ ਤਾਂ ਖੈਰ ਤਿੰਨ ਨੇ ਬਾਈ। ਹੈਪੀ ਹੋਲੀ ਬਾਈ। ਬਠਿੰਡੇ ਵਾਲੇ ਬਾਈ ਸਾਨੂੰ ਮਿਲੇ ਨੇ, ਦੇਖ ਸਕਦੇ ਹੋ ਤੁਸੀਂ, ਹੋਲੀ ਖੇਡ ਰਹੇ ਨੇ, ਪੂਰਾ ਚਿੱਲ ਕਰ ਰਹੇ ਨੇ। ਤਾਂ ਬਹੁਤ ਜਿਹੜਾ ਕਰਾਊਡ ਹੈ ਚੰਡੀਗੜ੍ਹ ਦੇ 15 ਸੈਕਟਰ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ।